ਨਾਸ਼ਤੇ ਨਾਲ ਬਾਹਰ ਮੌਸਮ ਅੱਜ ਫੇਰ ਮੀਂਹ ਵਾਲਾ ਆ। ਚਾਰ ਪਏ ਕਿ ਪੰਜ ਪਏ ਕਿ ਛੇ ਪਏ? ਚਾਰ, ਪੰਜ, ਛੇ। ਅੰਬੀਆਂ ਵੀ ਆ ਗਈਆਂ ਜੀ ਅੱਜ।
ਪਹਿਲਾਂ ਤਾਂ ਮੌਸਮ ਠੰਡਾ ਸੀਗਾ। ਆਹ ਵੀ ਬੂਟਾ ਬਹੁਤ ਸੋਹਣਾ ਹੋਇਆ ਹਨਾ। ਇੱਧਰ ਆ ਗਿਆ ਹੁਣ ਮਾਸੀ ਕਿਚਨ 'ਚ।
ਬਣੂਗੇ ਬੈਂਗਣ। ਤੇਲ ਤਾਂ ਹੋ ਗਿਆ ਤੇ ਹੁਣ ਇਹਦੇ ਵਿੱਚ ਪਾ ਦਈਏ ਟਮਾਟਰ, ਹਰੀਆਂ ਮਿਰਚਾਂ।
ਸਵਾਦ ਅਨੁਸਾਰ ਨਮਕ। ਆਪਾਂ ਇਹ ਲੂਣ ਕਿਚਨ ਨਹੀਂ ਪਾਈ।
ਛੱਡ ਦਿੱਤਾ ਹੈ, ਦੇਖੋ ਤੇਲ। ਤਿੰਨ ਬੈਂਗਣ ਲਿਆਈ ਸੀਗੀ ਮੈਂ।
ਰਸਾ ਜਿਹਾ ਉਹ ਜੰਮ ਜਾਂਦਾ ਨਾ।
ਉਹ ਜੰਮ ਜਾਂਦਾ ਆ ਕਿ ਇਹਨਾਂ ਨੂੰ ਹੁਣ ਪੱਖੇ ਥੱਲੇ ਰੱਖ ਦੇਣਾ ਮੈਂ।
ਤੇ ਇੱਧਰ ਚਾਹ ਬਣ ਕੇ ਆ ਗਈ ਆ ਹਨਾ। ਉਹ ਵਾਓ, ਭੁਜੀਆ ਬਦਾਨਾ।
ਸਬਜ਼ੀ ਦਾ ਕਲਰ ਦੇਖੋ, ਅਸੀਂ ਪਾਉਂਦੇ ਹੁੰਦੇ ਤੇ ਡੰਡੀਆਂ ਵਾਲੇ ਬੈਂਗਣ। ਹਾਂਜੀ, ਆ ਗਿਆ।
ਤੇ ਤੁਸੀਂ ਖਾ ਲਈ ਆ?
ਮਾਸੀ ਨੇ ਖਾਣੀ ਨਹੀਂ?
ਤੇ ਨਹੀਂ, ਮਾਸੀ ਜੀ ਕਹਿੰਦੇ ਅੱਜ ਨਹੀਂ ਖਾਣੀ।
ਅੱਜ ਫੇਰ ਨੂੰਹ ਸੱਸ ਬਹਿ ਕੇ ਲੱਗੀਆਂ ਕੱਟਣ ਅੰਬੀਆਂ ਤੇ ਪਾਓ ਅਚਾਰ ਤੇ ਮੈਂ ਜਾਣਾ ਦੁਕਾਨੇ।
ਮੈਂ ਕਿਹਾ ਬਾਹਰ ਤਾਂ ਧੁੱਪ ਨਿਕਲੀ, ਮੀਂਹ ਪੈਂਦੇ ਆ, ਮੈਂ ਕਿਹਾ ਇੱਥੇ ਪੱਖਾ ਚਲਾ ਕੇ।
ਇੱਧਰ ਮਾਸੀ ਜੀ ਨੇ ਡਾਹੀ ਹੋਈ ਆ ਮਸ਼ੀਨ। ਸਾਰੀਆਂ ਮੰਮੀਆਂ ਵਿਹਲੀਆਂ ਹੋ ਕੇ ਸੋ ਜਾਂਦੀਆਂ ਆ, ਸਾਡੀ ਮੰਮੀ ਵਿਹਲੀ ਹੋ ਕੇ ਮਸ਼ੀਨ ਲਾ ਲੈ।
ਪਹਿਲਾਂ ਆਪਾਂ ਲੱਗੇ ਆਂ ਜੀ ਰੋਟੀ ਪਾਣੀ ਦਾ ਕੰਮ ਕਰਨ, ਫੇਰ ਪਾਵਾਂਗੇ ਜੀ ਅਚਾਰ, ਹਨਾ। ਮਾਂ ਕੋਲੋਂ ਇੱਕ ਬੁਰਕੀ ਲੈਣੀ ਆ, ਚਾਹੇ ਜਿੰਨਾ ਮਰਜ਼ੀ ਰੱਜੀ ਹੋਵੇ, ਹਨਾ। ਦੋਨੋਂ ਜਣੀਆਂ ਪਾਉਣ ਅਚਾਰ। ਪਹਿਲਾਂ ਮਸਾਲਾ ਪਾ ਲਿਆ ਜੀ। ਖੰਡ ਵੀ ਪਾਈ ਦੀ ਆ? ਅੱਛਾ, ਨਮਕ ਜ਼ਿਆਦਾ ਪਾਉਣ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਇਹ 'ਚ ਪਾ ਦੇਣਾ ਸਰੋਂ ਦਾ ਤੇਲ। ਇਹਨੂੰ ਹੁਣ ਚੰਗੀ ਤਰ੍ਹਾਂ ਰਲਾ ਲੈਣਾ, ਰਲਾ ਲੈਣਾ। ਫੇਰ ਲਵਾ ਕੇ ਇਹਦੀਆਂ ਧੁੱਪਾਂ ਤੇ ਫੇਰ ਖਾਣ ਜੋਗਾ ਹੋ ਜਾਣਾ ਜੀ। ਵਿਆਮ ਦੇਖੋ ਪੂਰਾ ਭਰ ਗਿਆ। ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ, ਪਾਣੀ ਜਾਂ ਆਟੇ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ। ਚਲੋ, ਤੁਸੀਂ ਬਲੌਗ ਦਾ ਕਰ ਦਿਓ ਐਂਡ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਦੋਸਤੋ।
ਨਵੇਂ ਬਲੌਗ 'ਚ। ਲੋ ਜੀ, ਟਾਈਮ ਹੋ ਗਿਆ ਜੀ 10:45 ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਇੱਕ ਵਧੀਆ ਜਿਹਾ ਫੇਰ ਬਲੌਗ। ਕੱਪੜੇ ਜ਼ਿਆਦਾ ਸੀ ਧੋਣ ਵਾਲੇ ਅੱਜ। ਚਲੋ ਕਰੋ ਫਿਰ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੀ ਵੀ।
ਨਾਸ਼ਤੇ ਨਾਲ ਬਾਹਰ ਮੌਸਮ ਅੱਜ ਫੇਰ ਮੀਂਹ ਵਾਲਾ ਆ।
ਨਹੀਂ, ਨਹੀਂ।
ਮੀਂਹ ਵਾਲਾ ਆ, ਸਵੇਰੇ ਬੱਦਲ ਬਹੁਤ ਸੀ।
ਆਹ ਦੇਖੋ ਤਾਂ ਹੁਣ ਚਿੱਟਾ ਦਿਨ।
ਧੁੱਪ ਨਿਕਲ ਆਈ ਹੋਣੀ ਹੁਣ, ਪਰ ਸਵੇਰੇ ਇਦਾਂ ਲੱਗਦਾ ਜਿੱਦਾਂ ਮੀਂਹ ਪੈਣਾ ਆ। ਪਰ ਨਹੀਂ, ਬੱਦਲ ਬਹੁਤ ਸੀ ਨਾ, ਤੇ ਲੱਗਦਾ ਸੀ ਇਦਾਂ ਵੀ ਸਵੇਰੇ ਮੀਂਹ ਪਏਗਾ। ਤੇ ਚਲੋ ਜੀ, ਇੱਧਰ ਹੁਣ ਆ ਗਿਆ ਜੀ ਸਾਡਾ ਨਾਸ਼ਤਾ, ਆ ਗਿਆ ਜੀ, ਆ ਗਈ ਨਹੀਂ, ਆ ਗਿਆ ਸਾਡਾ ਨਾਸ਼ਤਾ। ਤੇ ਚਲੋ ਕਰਦੇ ਆਂ ਜੀ ਨਾਸ਼ਤੇ ਨਾਲ ਬਲੌਗ ਦੀ ਸ਼ੁਰੂਆਤ ਤੇ ਬਣੇ ਰਹੀਓ ਬਲੌਗ ਨਾਲ, ਫਿਰ ਦੇਖਦੇ ਆਂ ਅੱਜ ਦੇ ਦਿਨ ਦੇ ਕੀ ਕੰਮ ਹੁੰਦੇ। ਜੀ ਸਬਜ਼ੀ ਭਾਜੀ ਲੈ ਕੇ ਪਹੁੰਚ ਗਏ ਆ ਜੀ ਘਰੇ।
ਹੁਣ ਨਾ ਥੋੜੇ ਜਿਹਾ ਮਿਲਿਆ, ਉਹ ਕਹਿੰਦਾ ਦੇਖ ਲਵਾਂਗੇ।
ਤੇ ਆਹ ਦੇਖੋ ਜੀ, ਕੁੜੀ ਨੂੰ ਪੁੱਛਿਆ ਘਰੇ ਟਮਾਟਰ ਹੈਗੇ ਆ, ਕਹਿੰਦੀ ਹੈਗੇ ਆ ਟਮਾਟਰ। 4, 5, 6। ਚਾਰ ਪਏ ਕਿ ਪੰਜ ਪਏ ਕਿ ਛੇ ਪਏ? 4, 5, 6। ਲਓ ਜੀ, ਇੱਧਰ ਅੰਬੀਆਂ ਵੀ ਆ ਗਈਆਂ ਜੀ ਅੱਜ। ਤੇ ਇਹ ਅੰਬੀਆਂ, ਇਹ ਤਾਂ ਉਹਨਾਂ ਦਾ ਕੱਟ ਕੇ ਦਿਖਾਈ ਉਹਨੇ, ਪੀਲੀਆਂ ਤੇ ਖੱਟੀਆਂ ਵੀ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਤੇ ਮੈਂ ਜਾਨਾ ਦੁਕਾਨੇ, ਤੁਸੀਂ ਬਲੌਗ ਬਣਾਈਓ ਤੇ ਅੱਜ ਪਾਵਾਂਗੇ ਜੀ ਅੰਬੀਆਂ ਦਾ ਅਚਾਰ ਫੇਰ ਤੋਂ ਇੱਕ ਵਾਰੀ।
ਸ਼ਾਮੀ ਮੈਂ ਕਰ
ਹਾਂ, ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਧੋ ਕੇ ਹੋ ਜੂਗੀਆਂ।
ਹੋ ਜਾਣੀ, ਹੋ ਜਾਣੀ, ਧੋ ਕੇ ਸਾਫ ਇਹ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ। ਆਂਟੀ ਵੀ ਆ ਗਏ ਆ ਜੀ, ਸਫਾਈ ਵੀ ਸ਼ੁਰੂ ਹੋ ਗਈ ਹੈ ਹਨਾ। ਆਂਟੀ ਫੇਰ ਲੇਟ ਆਏ ਅੱਜ ਨਾ।
ਠੀਕ ਆ।
ਆ 12 ਵਜੇ ਸਾਨੂੰ ਟੱਕਰੇ ਸੀਗੇ, ਸਾਨੂੰ ਟੱਕਰ ਵੈਸੇ ਆਂਟੀ ਬਾਹਰ ਹੀ। ਚਲੋ ਠੀਕ ਆ ਜੀ, ਮੈਂ ਜਾਣਾ ਹੈ।
ਜੀ ਇੱਧਰ ਟਾਈਮ 12:30 ਹੋ ਗਏ ਆ ਤੇ ਇੱਧਰ ਆਪਾਂ ਆਏ ਸੀ ਉੱਪਰ ਕੱਪੜੇ ਸੁੱਕਣੇ ਪਾਣ।
ਹੋਰ ਕੀ, ਕੱਪੜੇ ਪਾ ਲਈਏ ਸੁੱਕਣੇ।
ਹੋਰ ਕੀ, ਪਹਿਲਾਂ ਤਾਂ ਮੌਸਮ ਠੰਡਾ ਸੀਗਾ, ਹੁਣ ਨਿਕਲੀ ਧੁੱਪ ਹਨਾ ਮਾੜੀ ਮਾੜੀ।
ਫੁੱਲ ਨਿਕਲਿਆ ਆ।
ਹਾਂ, ਕਿੰਨੇ ਦੇ ਆ ਥੋੜਾ ਵੱਡਾ ਆ, ਆ ਥੋੜਾ ਵੱਡਾ ਆ।
ਡੋਡੀਆਂ ਦੇ।
ਆ ਵੀ ਬੂਟਾ ਬਹੁਤ ਸੋਹਣਾ ਹੋਇਆ ਹਨਾ?
ਕਿਹੜਾ?
ਆ ਵਾਲਾ ਯੈਲੋ।
ਹਾਂ, ਥੋੜਾ ਇੱਧਰ ਨੂੰ ਡਿੱਗਦਾ ਆ ਇਹ।
ਸਪੋਰਟ ਦੀ ਲੋੜ ਆ। ਆ ਇੱਧਰ ਰੱਖ ਦੋ ਚੱਕ ਕੇ।
ਹਾਂ ਹਾਂ, ਇੱਥੇ ਰੱਖ ਦਿੰਦੇ ਡਿੱਗਦਾ।
ਹਾਂ। ਇਹਦੇ ਵਿੱਚ ਕੀ ਹੈ? ਇਹ ਚ ਵੀ ਲਾਇਆ ਕੁਛ?
ਦੁਪਹਿਰ ਖੜੀ ਜਿਹੀ ਸੀਗੀ।
ਠੀਕ ਆ। ਆ ਦੁਪਹਿਰ ਖਿੜੀ ਆਪਾਂ ਲਾਈ ਸੀ, ਇਹ ਹਲੇ ਖਿੜੀ ਨਹੀਂ ਕਿਉਂਕਿ ਧੁੱਪ ਨਹੀਂ ਨਿਕਲੀ ਮੈਨੂੰ ਲੱਗਦਾ।
ਚਲ ਪਾ ਲਈਏ ਕੱਪੜੇ।
ਹੋਰ ਕੀ, ਚਲੋ ਪਾਉਂਦੇ ਆ ਕੱਪੜੇ, ਫੇਰ ਮਿਲਦੇ ਆ। ਲਓ ਜੀ, ਇੱਧਰ ਟਾਈਮ 1:30 ਵੱਜ ਗਿਆ ਆ ਤੇ ਇੱਧਰ ਆ ਗਿਆ ਹੁਣ ਮਾਸੀ ਕਿਚਨ 'ਚ। ਅੱਜ ਕੀ ਬਣਨ ਲੱਗਾ ਫਿਰ?
ਅੱਜ ਬਣੂਗੇ ਬੈਂਗਣ।
ਬੈਂਗਣ।
ਇੱਧਰ ਪਿਆਜ਼ ਕੱਟ ਲਿਆ। ਮੈਂ ਬੈਂਗਣਾਂ 'ਚ ਥੋੜੇ ਜ਼ਿਆਦਾ ਪਿਆਜ਼ ਪਾਉਂਦੀ ਹੁੰਦੀ ਕਿਉਂਕਿ ਮੈਨੂੰ ਗ੍ਰੇਵੀ ਗ੍ਰੇਵੀ ਜੀ ਉਹਦੀ ਉਹ ਬਹੁਤ ਸੋਹਣੀ ਲੱਗਦੀ ਆ।
ਠੀਕ ਹੈ।
ਹਨਾ, ਇੱਧਰ ਬੈਂਗਣ ਕੱਟ ਲਏ ਆ। ਅਸੀਂ ਲਸਣ ਨਹੀਂ ਪਾਉਂਦੇ ਇਹਦੇ ਵਿੱਚ, ਮੈਂ ਸਿਰਫ ਅਦਰਕ ਤੇ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ।
ਠੀਕ ਆ।
ਤੇਲ ਪਾਉਂਦੀ ਹਾਂ ਹੁਣ ਇਹਦੇ ਵਿੱਚ। ਤੇ ਲਾਉਂਦੀ ਹਾਂ ਤੜਕਾ। ਤੇ ਤੂੰ ਟਮਾਟਰ ਲੈ ਕੇ ਆ ਫਿਰ।
ਮੈਂ ਟਮਾਟਰ ਲੈ ਕੇ ਆਨੀ ਆ। ਟਮਾਟਰ ਤੇ ਮਿਰਚਾਂ ਵੀ? ਟਮਾਟਰ ਤੇ ਮਿਰਚਾਂ। ਲਓ ਜੀ, ਇੱਧਰ ਦਾਦੀ ਪਏ ਆ।
ਜਿਹੜਾ ਕੋਈ ਸਾਗ ਵਾਲਾ ਹੋਊਗਾ ਉਹ ਕੱਟੀ ਹੈ।
ਠੀਕ ਆ। ਬਸ ਦੋ ਦੋ ਤਿੰਨ ਟਮਾਟਰ, ਨਾਲ ਲਵਾਂਗੇ ਮਿਰਚਾਂ।
ਬਾਅਦ ਚ ਜੰਮ ਗਿਆ। ਨਹੀਂ, ਹੁਣ ਕਰਦੇ ਆ, ਰੱਖਾਂਗੇ ਰਾਤ ਨੂੰ।
ਚਲੋ ਇਹਨੂੰ ਕਰ ਲਈਏ ਗ੍ਰਾਈਂਡ, ਫਿਰ ਦਿਖਾਉਂਦੇ ਆ, ਠੀਕ ਹੈ?
ਕਰ ਲਾ ਹੋਰ।
ਚਲੋ।
ਲਓ ਜੀ, ਤੇਲ ਤਾਂ ਹੋ ਗਿਆ, ਪਿਆਜ਼ ਪਾ ਦਈਏ। ਚਟਨੀ ਲਵਾਂ।
ਹੋਰ ਕੀ।
ਆਪਣੇ ਨਾ ਗਰਮ ਮਸਾਲਾ ਮੁੱਕ ਗਿਆ, ਮੈਨੂੰ ਯਾਦ ਨਹੀਂ ਰਿਹਾ ਹੈਗਾ ਗਰਮ ਮਸਾਲੇ ਦਾ। ਮੈਨੂੰ ਲੱਗਦਾ ਇੱਕ ਪਾਊਚ ਪਿਆ ਆ ਕਿਤੇ ਗਰਮ ਮਸਾਲੇ ਦਾ, ਪਤਾ ਨਹੀਂ ਮੈਂ ਪਾ ਹੀ ਲਿਆ ਸੀਗਾ।
ਆਪਣਾ ਬਣਾ।
ਗਰਮ ਮਸਾਲਾ ਹਨਾ, ਪਾਊਚ ਵੀ ਇੱਕ ਪਿਆ ਸੀਗਾ ਤੇ ਮਸਾਲਾ ਲਿਆਉਣਾ ਪੈਣਾ ਆ। ਚਲ ਕੋਈ ਨੀ, ਲੈ ਕੇ ਆਨੀ ਆ ਸ਼ਾਮੀ ਜਾ ਕੇ ਗਰਮ ਮਸਾਲਾ, ਗਰਮ ਦਾ ਸਾਬਤ ਮਸਾਲਾ ਸਬੂਤਾ ਲਿਆ ਕੇ ਫਿਰ ਉਹਨੂੰ ਪੀਸਦੀ ਆ।
ਹਾਂ। ਹੋਰ ਕੀ, ਉਹ ਤਾਂ ਫਿਰ ਆਪਾਂ ਘਰੇ ਪੀਸਦਾ ਹੁੰਦਾ ਨਾ।
ਹੁਣ ਕਰ ਲਈਏ ਇਹਨੂੰ ਗੋਲਡਨ ਬਰਾਊਨ।
ਤੇ ਫਿਰ ਦਿਖਾਉਂਦੇ
ਅਦਰਕ ਗ੍ਰਾਈਂਡ ਹੀ ਕਰ ਲੈਣੀ ਆ। ਪੱਲੂ ਨੇ ਕਹਿਣਾ ਅਦਰਕ ਤੁਸੀਂ ਗ੍ਰਾਈਂਡ ਨਹੀਂ ਕੀਤਾ ਹੈਗਾ। ਹੁਣ ਕੱਟ ਕੇ ਪਾ ਲਿਆ, ਮੂੰਹ ਜਾਂਦਾ ਆ। ਆਹ ਟਮਾਟਰ ਫਰਿੱਜ 'ਚ ਰੱਖ ਦੋ।
ਠੀਕ ਹੈ।
ਉਹ ਕਰ ਲੈਣੇ ਆ ਗ੍ਰਾਈਂਡ। ਕਰ ਲਈਏ ਆ ਗੋਲਡਨ ਬਰਾਊਨ ਤੇ ਫਿਰ ਦਿਖਾਲਦੇ ਆ।
ਠੀਕ ਹੈ।
ਇੱਧਰ ਕਰ ਲਿਆ ਆ ਤੜਕਾ ਮੈਂ ਐਨ ਗੋਲਡਨ ਬਰਾਊਨ ਤੇ ਹੁਣ ਇਹਦੇ ਵਿੱਚ ਪਾ ਦਈਏ ਟਮਾਟਰ, ਹਰੀਆਂ ਮਿਰਚਾਂ।
ਘੱਟ ਕਰ ਲਵਾਂ ਇਹਨੂੰ। ਤੇ ਵਿੱਚ ਹੀ ਅਦਰਕ ਪਾਤਾ ਸੀ, ਕਿਉਂਕਿ ਪਲਕ ਨੇ ਕਹਿਣਾ ਆ ਅਦਰਕ ਤੁਸੀਂ ਮੋਟਾ ਮੋਟਾ ਬਹੁਤ ਪਾਇਆ, ਅਸੀਂ ਤਾਂ ਖਾ ਲੈਂਦੇ ਹਾਂ ਉਹੀ, ਉਹਨੇ ਨਹੀਂ ਖਾਣਾ, ਜੇ ਕਿਤੇ ਆ ਗਿਆ ਫਿਰ ਨਖਰੇ ਕਰਨੇ। ਕਹਿ ਕੇ ਗਈ ਅੱਜ ਆਲੂ ਬੈਂਗਣ ਬਣਾਓ। ਮੈਂ ਤਾਂ ਬਣਾਉਣਾ ਸੀ ਕੁਝ ਹੋਰ, ਕਹਿੰਦੀ ਆਲੂ ਬੈਂਗਣ ਬਣਾਓ। ਮੈਂ ਕਿਹਾ ਆਲੂ ਬੈਂਗਣ ਬਣਾ ਲੈਂਦੇ ਆ, ਤੇਰੀ ਮਰਜ਼ੀ। ਕਹਿੰਦੀ ਸਕੂਲ ਵੀ ਲੈ ਜਾਊਂਗੀ ਟਿਫਨ 'ਚ ਮੈਂ। ਮੈਂ ਕਿਹਾ ਠੀਕ ਆ ਫਿਰ, ਹਨਾ।
ਹੋਰ ਕੀ, ਆਲੂ ਬੈਂਗਣ ਖਾ ਲੈਂਦੀ ਆ ਖੁਸ਼ ਹੋ ਕੇ।
ਖਾ ਲੈਂਦੀ ਆ, ਆਲੂ ਬੈਂਗਣ ਖਾ ਲੈਂਦੀ ਆ। ਹੁਣ ਨਾਲੇ ਧੋਣੀਆਂ ਆ, ਮੈਂ ਕਿਹਾ ਧੋਂਦੀ ਆਉਂਦੀ ਆ।
ਹੋਰ ਕੀ, ਅੱਜ ਦੁਬਾਰਾ ਅੰਬੀਆਂ ਲਿਆਂਦੀਆਂ।
ਇਹਦੇ ਵਿੱਚ ਪਾ ਲਈਏ
ਸਵਾਦ ਅਨੁਸਾਰ ਨਮਕ।
ਬਸ। ਹਲਦੀ ਹੁਣ ਪਾ ਲਈਏ ਥੋੜ੍ਹੀ ਜਿਹੀ ਦੇਗੀ ਮਿਰਚ। ਦੇਗੀ ਮਿਰਚ ਤਾਂ ਪਾਈ ਦੀ ਕਿਉਂਕਿ ਕਲਰ ਬਹੁਤ ਸੋਹਣਾ ਆਉਂਦਾ ਸਬਜ਼ੀ ਦਾ।
ਖਤਮ ਹੋਣ ਵਾਲੀ।
ਨਹੀਂ, ਇੱਕ ਇੱਕ ਡੱਬੀ ਹੋਰ ਪਈ ਆ, ਥੋੜੀ ਆ ਇਹ।
ਠੀਕ ਹੈ।
ਤੇ
ਆਪਾਂ ਇਹ ਲੂਣ ਕਿ ਚ ਨਹੀਂ ਪਾਈ ਜੀ, ਇਹ ਡੱਬੀ 'ਚ ਹੀ ਰੱਖੀ ਜੀ।
ਪਤਾ ਫਿਰ ਕੀ ਭੁਲੇਖਾ ਪੈ ਜਾਂਦਾ ਆ ਫਿਰ, ਇੱਕ ਦੂਜੀ ਲਾਲ ਮਿਰਚ ਹੁੰਦੀ ਆ ਤਾਂ ਫਿਰ ਦੇਗੀ ਮਿਰਚ।
ਦੇਗੀ ਮਿਰਚ ਦਾ ਤੇ ਇਹਦਾ, ਹਾਂ।
ਲਓ ਜੀ, ਤੜਕਾ ਕਰ ਭੁੰਨ ਲਈਏ ਚੰਗੀ ਤਰ੍ਹਾਂ, ਘਿਓ ਛੱਡ ਦੇਵੇ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਉਂਦੇ ਆ ਜਿਹੜੇ ਬੈਂਗਣ ਕੱਟੇ ਆ ਤੇ ਆਲੂ, ਫਿਰ ਬਣਾਉਂਦੇ ਆ ਸਬਜ਼ੀ।
ਫਿਰ ਮਿਲਦੇ ਆ, ਹਨਾ।
ਤੇਲ ਛੱਡ ਦੇਵੇ ਤਾਂ ਫਿਰ ਇਹਨੂੰ ਕਰ ਲਈਏ, ਇਹਦੇ ਵਿੱਚ ਪਾਉਂਦੇ ਆ ਸਾਰਾ ਕੁਛ।
ਹਾਂ, ਹਲੇ ਭੁੰਨਣਾ ਨਾ ਤੜਕਾ।
ਹੋਰ ਮੈਨੂੰ ਪਾਣੀ ਪਿਲਾ।
ਹਾਂਜੀ।
ਤੇ ਮੈਂ ਤਾਂ ਇੱਧਰ ਛੱਡ ਦਿੱਤਾ ਆ, ਦੇਖੋ ਤੇਲ ਵਿੱਚ ਪਾਉਂਦੇ ਆ ਹੁਣ ਆਲੂ। ਕੁਛ ਕੁ ਬੈਂਗਣਾਂ ਦੀਆਂ ਤਾਂ ਧੋ ਲਾ ਦਿੱਤੀਆਂ ਸੀ ਛਿੱਲਾਂ, ਕੁਛ ਕੁ ਦੀਆਂ ਰਹਿਣ ਦਿੱਤੀਆਂ ਆ। ਇਹ ਬਹਿ ਜਾਣੇ ਆ। ਮੈਂ ਕਰ ਦਈਏ ਮਿਕਸ।
ਹੋ ਜੂਗੇ ਮਿਕਸ ਚ।
ਹੈ ਮਿਕਸ ਹੋ ਜਾਣੇ, ਬਹਿ ਜਾਣੇ ਆ ਇਹ।
ਹਾਂ।
ਉਹਦੇ ਫੁੱਲੇ ਫਲਾਵਟ ਜਿਹੀ ਆ। ਤਿੰਨ ਬੈਂਗਣ ਲਿਆਈ ਸੀਗੀ ਮੈਂ, ਅੱਧਾ ਕਿਲੋ ਤੋਂ ਥੋੜੇ ਜਿਹੇ ਜ਼ਿਆਦਾ ਸੀਗੇ, 650 ਗ੍ਰਾਮ ਸੀਗੇ।
ਠੀਕ ਹੈ। ਠੀਕ ਹੈ।
ਤੇ ਫਿਰ ਅੱਧਾ ਕਿਲੋ ਤੋਂ ਥੋੜੇ ਜ਼ਿਆਦਾ ਹੋ ਗਏ। ਮੈਂ ਕਿਹਾ ਚੱਲ ਬਹੁਤਾ ਕਿਲੋ ਨਹੀਂ ਲੈ ਕੇ ਆਈ, ਕਿਲੋ ਤੋਂ ਘੱਟ। ਥੱਲੇ ਆਲੂ ਪਾਏ ਹੋਏ ਨਾ, ਥੋੜਾ ਢੱਕ ਦਿੰਨੇ ਆ ਇਹਨੂੰ ਤੇ ਭਾਫ ਦੇ ਨਾਲ ਥੋੜੇ ਜਿਹੇ ਬੈਠ ਜੂਗੇ ਨਾ ਜਦੋਂ ਫਿਰ ਇਹ ਤੇ ਫਿਰ ਇਹਨੂੰ ਕਰਦੇ ਆ ਮਿਕਸ।
ਹਾਂਜੀ, ਤੇ ਬਹਿ ਜਾਣੇ ਆ, ਹਾਂਜੀ। ਫਿਰ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ।
ਤੇ ਹੁਣ ਧੋ ਲਵਾਂ ਮੈਂ ਅੰਬੀਆਂ।
ਚਲੋ ਫਿਰ। ਹਾਂਜੀ।
ਅੰਬੀਆਂ ਧੋ ਕੇ ਰੱਖਦੀ ਹਾਂ। ਇਹ ਜਿਹੜੀਆਂ ਅੰਬੀਆਂ ਮਿਲੀਆਂ ਨਾ, ਇਹ ਥੋੜੀਆਂ ਜਿਹੀਆਂ ਇਦਾਂ ਆ। ਮੈਂ ਉਹਨੂੰ ਕਿਹਾ ਸੀਗਾ, ਕਹਿੰਦਾ ਇਹ ਲੱਥ ਜਾਊਗਾ। ਇਹ ਦਿੱਤੀਆਂ ਇਹਨਾਂ ਨੇ 40 ਰੁਪਏ ਕਿਲੋ, ਉਹ ਸੀਗੀਆਂ 30 ਰੁਪਏ ਕਿਲੋ।
ਇਹ ਉਦਾਂ ਦੇਖੀਆਂ ਉੱਥੇ ਕੱਚੀਆਂ ਹੀ ਸੀ ਨਾ ਹਲੇ।
ਹਾਂ, ਇਹ ਕੱਟ ਕੇ ਦਿੱਤੀ ਉਹਨੇ ਕੱਟ ਕੇ। ਹਾਂ ਯਾਰ, ਮੈਂ ਕਿਹਾ ਸੀ ਲੱਥ ਜਾਵੇ, ਕਹਿੰਦਾ ਇਹ ਪੱਤੇ ਪੁੱਤੇ ਜਿਹੇ ਲੱਗੇ ਹੁੰਦੇ ਕੁਛ ਇਹਨਾਂ ਦੇ ਵਿੱਚੋਂ ਜਿਹੜਾ ਨਿਕਲਦਾ ਆ ਨਾ
ਰਸਾ ਜਿਹਾ, ਉਹ ਜੰਮ ਜਾਂਦਾ ਨਾ।
ਉਹ ਜੰਮ ਜਾਂਦਾ ਆ। ਹੋਰ ਅੰਬੀਆਂ ਸਾਰੇ ਘੁੰਮ ਕੇ, ਕਿਤੇ ਵੀ ਕਰਤਾਰਪੁਰ ਚ ਅੰਬੀਆਂ ਨਹੀਂ ਮਿਲੀਆਂ, ਉਹ ਅੱਡੇ ਤੱਕ ਸਾਰੇ ਘੁੰਮ ਕੇ ਆਏ ਆ। ਤੇ ਪਾ ਲਈਏ, ਮੈਂ ਕਿਹਾ ਮੁੜ ਕੇ ਫਿਰ ਇਹ ਵੀ ਨਹੀਂ ਲੱਭਣੀਆਂ ਹੈਗੀਆਂ।
ਹੋਰ ਕੀ, ਬਸ ਫਿਰ ਮੌਸਮ ਖਤਮ ਹੋ ਜਾਣਾ।
ਤੇ ਸਾਰੇ ਫਿਰੀਆਂ ਤੇ ਮਿਲੀਆਂ ਨਹੀਂ ਹੈਗੀਆਂ। ਕੀ ਪਤਾ ਹੁੰਦਾ, ਮੈਂ ਕਿਹਾ ਜੇ ਮੁੜ ਕੇ ਨਾ ਲੱਭੀਆਂ ਫਿਰ ਨਾ।
ਹੋਰ ਕੀ।
ਤੇ ਇਹਨਾਂ ਨੂੰ ਧੋ ਕੇ ਹੋਰ ਕੀ, ਫਿਰ ਇਹ ਵੀ ਨਾ ਲੱਭੂਗੀਆਂ ਨਾ।
ਫਿਰ ਇਹਨਾਂ ਤੋਂ ਵੀ ਰਹਿ ਜਾਵਾਂਗੇ।
ਹਾਲੇ ਕੋਈ ਕੋਈ ਵਿੱਚੋਂ ਬਹੁਤ ਸਾਫ਼ ਆ। ਉਹਨੇ ਕੱਟ ਕੇ ਦਿਖਾਈ ਸੀਗੀ, ਕਹਿੰਦਾ ਕੱਚੀਆਂ ਹੀ ਆ ਵਿੱਚੋਂ ਤੇ ਖੱਟੀਆਂ ਵੀ ਆ।
ਖੱਟੀਆਂ।
ਉਹ ਤਾਂ ਮਿੱਠੀਆਂ ਹੀ ਬਹੁਤ ਸੀਗੀਆਂ। ਬਾਕੀ ਜਿਹੜੀਆਂ ਮਾੜੀ ਮੋਟੀ ਕਾਲੀ ਲੱਗੂਗੀ, ਉਹਨੂੰ ਛਿੱਲ ਦੇਵਾਂਗੇ ਹਨਾ।
ਹੋਰ ਕੀ, ਜਿੱਥੋਂ ਕੋ ਜ਼ਿਆਦਾ ਖਰਾਬ ਉੱਥੋਂ ਛਿੱਲ ਦੀ।
ਖਰਾਬ ਨਹੀਂ ਆ, ਛਿੱਲਾਂ ਦੇ ਉੱਤੇ ਹੀ ਆ ਇਹਦੇ।
ਛਿੱਲਾਂ ਦੇ ਉੱਤੇ ਹੀ ਆ, ਹਾਂਜੀ।
ਇੱਕ ਇੰਨੇ ਇੰਨੀਆਂ ਅੰਬੀਆਂ ਸੀਗੀਆਂ ਤੇ ਕਹਿੰਦਾ ਕਿ ਅੰਬੀਆਂ ਲੈ ਜਾਓ ਤੁਸੀਂ ਇੱਕ ਭਾਈ। ਤੇ ਇਹ ਕਹਿੰਦੇ ਕਿ ਇੰਨੀ, ਮੈਂ ਕਿਹਾ ਨਿੱਕੀ ਨਿੱਕੀਆਂ ਨੂੰ ਕੀ ਇੰਨੀ ਮਿਹਨਤ ਵੀ ਕਰਨੀ ਆ ਨਿੱਕੀ ਨਿੱਕੀਆਂ ਦੇ ਉੱਤੇ।
ਹੋਰ ਕੀ।
ਮੈਂ ਕਿਹਾ ਨਿੱਕੀ ਨਿੱਕੀਆਂ ਨਹੀਂ ਲੈ ਕੇ ਜਾਣੀ, ਸਸਤੀਆਂ ਨੂੰ ਕੀ ਕਰਨਾ ਸੀ?
ਉਹੀ ਵਿੱਚੋਂ ਗਿੱਟਕ ਨਿਕਲ ਜਾਣੀ ਅੱਧੀ ਉਹਨਾਂ ਦੀ।
ਉਹਨਾਂ ਦੀ ਗਿੱਟਕ ਨਿਕਲ ਜਾਣੀ ਹੈ ਤੇ ਉਹਨਾਂ ਨੂੰ ਅਸੀਂ ਕੀ ਕਰਨਾ ਆ ਨਾ।
ਫਿਰ ਬਚਣਾ ਕੀ ਆ? ਹਾਂ, ਚਲੋ ਹੁਣ ਇਹਨਾਂ ਨੂੰ ਸੁਕਾਉਂਗੇ।
ਹੋਰ ਕੀ, ਇਹਨਾਂ ਨੂੰ ਹੁਣ ਪੱਖੇ ਥੱਲੇ ਰੱਖ ਦੇਣਾ ਮੈਂ।
ਠੀਕ ਹੈ, ਚਲੋ।
ਮੈਂ ਤਾਂ ਬਥੇਰੇ ਮਲੇ ਆ। ਇਹ ਲਾ ਦੇਵਾਂਗੇ ਮਾੜੇ ਮਾੜੇ।
ਇਹਨਾਂ ਜਿਹੜਾ ਪੱਤਿਆਂ ਦਾ ਪੱਤਾ ਕੁੱਟਦਾ ਤਾਂ ਰਸ ਚੋ ਚੋ ਕੇ ਤੇ ਖਾ ਪੱਤੇ ਦਾ ਰਸ ਹੁੰਦਾ ਨਹੀਂ।
ਹਾਂ, ਕਹਿੰਦਾ ਪੱਤਿਆਂ ਦਾ ਕਹਿੰਦੇ ਇਹ ਕਿਹੜਾ ਖਰਾਬ ਆ। ਤੇ ਮੈਂ ਕਿਹਾ ਚਲੋ।
ਚਲੋ ਕਰ ਲਈਏ, ਫਿਰ ਮਿਲਦੇ ਆ ਨਾ।
ਹੋਰ ਪਾਣੀ ਪਿਲਾਇਆ।
ਜੀ ਤੇ ਟਾਈਮ 2 ਵੱਜ ਗਏ ਤੇ ਸਬਜ਼ੀ ਹਲੇ ਇੱਧਰ ਬਣਦੀ ਪਈ ਆ ਤੇ ਇੱਧਰ ਚਾਹ ਬਣ ਕੇ ਆ ਗਈ ਆ ਹਨਾ।
ਗਰਮੀ।
ਗਰਮੀ ਬਹੁਤ ਆ। ਤੇ ਉਹ ਵਾਓ, ਭੁਜੀਆ ਬਦਾਨਾ ਸਿਰ ਧੋਤਾ ਸੀ?
ਮੈਂ ਵੀ ਅੱਜ ਸਿਰ ਧੋਤਾ। ਸਿਰ ਧੋਤਾ ਮੈਂ ਵੀ ਅੱਜ।
ਠੀਕ ਹੈ।
ਹੁਣ ਖੋਲਦੀ ਆਂ ਵਾਲ, ਮੈਂ ਕੰਮ ਕੁਮ ਨਿਬੇੜ ਕੇ।
ਹੋਰ ਕੀ।
ਇਹਨੇ ਚੱਲ ਜਾਣਾ ਪੱਲੂ ਨੂੰ ਲੈਣ। ਆ ਲਓ ਮੈਂ ਲੈਣੀ ਹੋਈ।
ਹੋ ਗਿਆ ਪੱਲੂ ਦਾ ਵੀ ਟਾਈਮ, 1:45 ਹੋ ਗਏ।
ਪੱਲੂ ਹੋਰ ਆ ਜਾਣਾ ਬਸ ਇਹ ਮਾਸੜ ਨੇ।
ਬਾਹਰ 2 ਵਜੇ, ਇੱਥੇ 1:45 ਹੋਏ ਆ। ਚਲੋ ਪੀ ਲਈਏ ਫਿਰ ਚਾਹ।
ਹੋਰ ਕੀ, ਆ ਜਾਓ।
ਫਿਰ ਮਿਲਦੇ ਆ ਆਪਾਂ।
ਭੁਜੀਆ ਬਦਾਨਾ।
ਲੋ ਗਾਇਸ, ਚੈੱਕ ਕਰੋ।
ਮੈਨੂੰ ਬਹੁਤ ਪਸੰਦ ਆ।
ਮਾਸੀ ਦਾ ਫੇਵਰੇਟ ਆ ਇਹ।
ਬਹੁਤ ਪਸੰਦ ਆ। ਅੱਗੇ ਛੋਟੇ ਛੋਟੇ ਹੁੰਦੇ ਸੀ, ਆਹੀ ਖਾਂਦੇ ਹੁੰਦੇ ਸੀ, ਉਦੋਂ ਹੈ ਕੀ ਹੁੰਦਾ ਸੀਗਾ?
ਆਹੋ, ਉਦੋਂ ਇੰਨੀ ਆਪਸ਼ਨਸ ਨਹੀਂ ਹੁੰਦੀਆਂ ਸੀਗੀਆਂ।
ਜਦੋਂ ਪ੍ਰਭਾਤ ਫੇਰੀ ਵਾਲਾ ਬਦਾਨਾ, ਭੁਜੀਆ ਬਦਾਨਾ, ਉਦੋਂ ਹੁੰਦਾ ਕੀ ਸੀਗਾ?
ਹਾਂ।
ਉਦੋਂ ਕੁਛ ਨਹੀਂ ਸੀ ਹੁੰਦਾ ਹੈਗਾ। ਚਲੋ ਪੀ ਲਈਏ ਚਾਹ ਤੇ ਬਣੇ ਰਹੀਓ ਸਾਡੇ ਵਲੌਗ ਦੇ ਨਾਲ। ਮਿਲਦੇ ਆਂ ਜੀ।
ਇੱਧਰ ਚੈੱਕ ਕਰੋ, ਬੜਾ ਲਾਈਟ ਆ ਰਹੀ ਹੈ। ਊਂਠ।
ਊਂਠ ਚੈੱਕ ਕਰੋ।
ਊਂਠ ਚੈੱਕ ਕਰੋ ਗਾਇਸ। ਚਲੋ ਮਿਲਦੇ ਆ ਫਿਰ।
ਲਓ ਜੀ, ਸਬਜ਼ੀ ਦਾ ਕਲਰ ਦੇਖੋ। ਇਹ ਵਿਚਾਰੀ ਹੁਣ ਬੈਠੀ ਆ ਸਾਰੀ ਥੱਲੇ ਨੂੰ। ਅਸੀਂ ਪਾਉਂਦੇ ਹੁੰਦੇ ਤੇ ਡੰਡੀਆਂ ਵਾਲੇ ਬੈਂਗਣ, ਮੈਨੂੰ ਬਹੁਤ ਸੋਹਣੇ ਲੱਗਦੇ, ਵਧੀਆ ਲੱਗਦੇ। ਮੰਮੀ ਨੇ ਐਡੇ ਐਡੇ ਮੋਟੇ ਕੱਟੇ ਸੀ ਅੱਜ ਬੈਂਗਣ, ਵਿਚਾਰੇ ਮਸੀਂ ਕਿਤੇ ਸੂਤ ਆਏ ਆ।
ਫਿਰ ਤੁਸੀਂ ਬਰੀਕ ਕੀਤੇ ਨਾ ਥੋੜੇ ਜਿਹੇ।
ਥੋੜੇ ਬਰੀਕ ਕੀਤੇ, ਮੈਂ ਕਿਹਾ ਮੰਮੀ ਅੱਜ ਤਾਂ ਤੁਸੀਂ ਫਲ ਵੱਢ ਦਿੱਤਾ।
ਚਲੋ ਜੀ, ਬਣ ਹੋ ਜਾਵੇ ਇਹ ਫਾਈਨਲ ਤੇ ਫੇਰ ਤੁਹਾਨੂੰ ਦਿਖਾਉਂਦੇ, ਫੇਰ ਬਣਾਉਂਦੇ ਆ ਰੋਟੀ ਰੋਟੀ। ਲਓ ਜੀ, ਮੈਂ ਇਹਨਾਂ ਕੋਲ ਮੰਗਾਇਆ ਸੀ ਇੱਕ ਪੈਕਟ, ਮੈਂ ਕਿਹਾ ਸ਼ਾਮੀ ਲੈ ਆਣਾ ਆ, ਤੇ ਇਹ ਦੋ ਲੈ ਆਏ ਆ। ਇਹ ਦਿੱਤਾ ਆ, ਇਹ ਦਿੱਤਾ ਹੈ ਜੀ। ਕਿੰਨੇ ਦਾ ਦਿੱਤਾ?
5-5 ਰੁਪਏ ਦਾ, 10 ਰੁਪਏ ਦੇ ਦੋ।
10 ਦੇ ਦੋ, ਸਸਤਾ ਹੀ ਆ। ਉਦਾਂ ਤਾਂ ਮਸਾਲਾ ਮਹਿੰਗਾ ਬੜਾ ਆ, 280 ਰੁਪਏ ਦਾ ਦਿੰਦੇ ਆ ਉਹ। ਇਹਨੂੰ ਲੂਣਕੀ ਚ ਪਾ ਲੈਂਦੇ ਆ, ਹਨਾ?
ਹੋਰ ਕੀ।
ਮੈਂ ਲਿਆ ਕੇ ਸ਼ਾਮੀ ਪੀਸ ਲੈਣਾ ਹੈ ਮਸਾਲਾ, ਦੇਖਿਓ ਤਾਂ। ਮੈਨੂੰ ਬਹੁਤ ਔਖਾ ਲੱਗਦਾ ਮਸਾਲਾ। ਮੈਂ ਕੱਲ ਲੈ ਕੇ ਆਣਾ ਸੀਗਾ, ਕੱਲ ਅਸੀਂ ਬਾਜ਼ਾਰ ਗਏ ਸੀਗੇ ਤੇ ਮੈਂ ਮਸਾਲਾ ਲਿਆਣਾ ਸੀਗਾ ਤੇ ਮੈਂ ਇਹਨਾਂ ਨੂੰ ਕਿਹਾ ਲੈ ਚਲੇ, ਕਹਿੰਦੇ ਸ਼ਾਮੀ ਆਵਾਂਗੇ। ਸ਼ਾਮੀ ਫਿਰ ਕੋਈ ਆ ਗਿਆ ਤੇ ਮੇਰੇ ਕੋਲੋਂ ਵੀ ਨਿਕਲਿਆ ਹੀ ਨਹੀਂ ਹੋਇਆ ਹੈਗਾ।
ਠੀਕ।
ਇੱਕ ਮੈਂ ਸੂਟ ਸੀਣ ਲੱਗ ਪਈ, ਮੁੜ ਕੇ ਮੇਰੇ ਕੋਲ ਜੇ ਮੈਂ ਇੱਕ ਵਾਰੀ ਬਾਜ਼ਾਰੋਂ ਚੀਜ਼ ਲਿਆਵਾਂ, ਮੇਰੇ ਕੋਲ ਨਹੀਂ ਮੁੜ ਕੇ ਜਾ ਹੁੰਦਾ ਹੈਗਾ। ਇਹਦਾ ਵੀ ਸਾਰਾ ਦਿਨ ਫਿਰੀ ਜਾਣਾ ਆ, ਮੈਨੂੰ ਔਖਾ ਲੱਗਦਾ ਆ। ਹੁਣ ਜਾਣਾ ਆ, ਨਾਲੇ ਬਾਜ਼ਾਰੋਂ ਲੈ ਕੇ ਆਣਾ ਆ ਮਸਾਲਾ ਉਹਦਾ, ਮਸਾਲੇ ਦਾ, ਆਪਣੇ ਅਚਾਰ ਦਾ ਮਸਾਲਾ ਲੈ ਕੇ ਆਣਾ ਸਮਾਨ ਸਮੂਨ। ਨਾਲੇ ਘਰ ਲਈ ਆ ਗਰਮ ਮਸਾਲੇ ਦਾ ਸਾਬਤ ਲੈ ਆਵਾਂਗੇ ਤੇ ਪੀਸ ਲਵਾਂਗੇ ਲਿਆ ਕੇ, ਹਨਾ। ਤੇ ਚਲੋ ਜੀ, ਫਿਰ 10 ਮਿੰਟ ਬੈਠਦੇ ਆ, ਸਾਹ ਲੈਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ, ਕਰਦੇ ਆ ਫਿਰ ਗੱਲਾਂ ਬਾਤਾਂ। ਹਾਂਜੀ, ਆ ਗਿਆ ਮੋਟੇ। ਚਲੋ ਜੀ, ਟਾਈਮ ਇੱਧਰ 2:45 ਹੋ ਗਏ।
ਮੈਂ ਕਿਹਾ ਚੈਰੀ ਕਿੱਦਾਂ ਸੁੱਟੀ ਆ? ਕਹਿੰਦੀ ਮੈਂ ਥੋੜਾ ਸੁੱਟੀ, ਅਚਾਨਕ ਡਿੱਗੀ ਹੋਈ, ਆਪੇ ਡਿੱਗੀ।
ਕੀ ਗੱਲ ਹੋਈ ਅੱਜ? ਕੀ ਹੋਇਆ ਹੈ?
ਸਵੇਰੇ ਵੀ ਟਾਈਮ ਨਾਲ ਪਹੁੰਚ ਗਈ।
ਹੋਈ ਨਹੀਂ ਠੀਕ?
ਮੈਂ ਵੀ ਟਾਈਮ ਨਾਲ।
ਚਲੋ ਜੀ, ਇਹ ਵੀ ਆ ਗਈ। ਹੁਣ ਰੋਟੀ ਪਾਣੀ ਦਾ ਕਰਦੇ ਆ ਤੇ ਮਿਲਦੇ ਆ ਜੀ ਤੁਹਾਨੂੰ ਫਿਰ ਲੰਚ ਦੇ ਉੱਤੇ।
ਹਾਂਜੀ, ਬਣ ਗਈ।
ਆ ਰੋਟੀ ਦੀ ਦਾਦੀ ਨੇ ਖਾਂਦੇ ਵੇ, ਮੈਂ ਖਾਣੀ ਨਹੀਂ।
ਤੁਸੀਂ ਕਿਉਂ ਨਹੀਂ ਖਾਣੀ ਅੱਜ? ਠੀਕ ਆ?
ਹਾਂ, ਠੀਕ ਆ।
ਉਦਾਂ ਹੀ ਨਾਗਾ ਪਾਉਣਾ ਅੱਜ?
ਹੈ ਨਹੀਂ, ਪੱਲੂ ਨੂੰ ਵੀ ਦੇ ਦਿੱਤੀ, ਪੱਲੂ ਕਹਿੰਦੀ ਮੈਂ ਚੌਲ ਖਾਣੇ ਆ। ਦਾਦੀ ਰੋਟੀ ਖਾਂਦੇ ਪਏ ਆ ਤੇ ਆਪਣੇ ਮਾਸੜ ਨੂੰ ਦਿਆ।
ਆ ਹੈਗੀ ਮਾਸੜ ਜੀ ਦੀ।
ਮੈਂ ਜੇ ਮੈਨੂੰ ਭੁੱਖ ਹੋਗੀ ਤੇ ਮੈਂ ਖਾ ਲੂੰਗੀ, ਜੇ ਮੈਂ ਉਦਾਂ ਮਨ ਨਹੀਂ ਕਰਦਾ।
ਠੀਕ ਆ, ਬਣਾ ਕੇ ਰੱਖ ਲਓ।
ਦੋ ਫੁਲਕੇ ਰੱਖ।
ਹਾਂਜੀ, ਤੇ ਆ ਹੈਗੀ ਮਾਸੜ ਜੀ ਦੀ ਰੋਟੀ। ਮਾਸੜ ਜੀ, ਆ ਲਓ ਰੋਟੀ। ਮਾਸੀ, ਉਹ ਮਾਸੀ ਪੁੱਛਦੇ ਹੋਰ ਲਓਗੇ?
ਨਹੀਂ, ਦੋ ਰੋਟੀਆਂ।
ਬਸ, ਓਕੇ। ਤੇ ਤੁਸੀਂ ਖਾ ਲਈ ਆ?
ਮਾਸੀ ਨੇ ਖਾਣੀ ਨਹੀਂ?
ਤੇ ਨਹੀਂ, ਮਾਸੀ ਜੀ ਕਹਿੰਦੇ ਅੱਜ ਨਹੀਂ ਖਾਣੀ।
ਚਲੋ ਠੀਕ।
ਹਾਂਜੀ, ਤੇ ਇੱਧਰ ਪਲਕ ਵੀ ਖਾਂਦੀ ਪਈ ਆ।
ਹਾਲੇ ਆਟਾ ਰੱਖ ਕੇ ਦੋ ਫੁਲਕੇ ਲਾ ਕੇ ਰੱਖ ਲੈਣੇ ਬਸ।
ਠੀਕ ਆ, ਚਲੋ ਠੀਕ ਆ, ਫਿਰ ਮਿਲਦੇ ਆ, ਹਨਾ।
ਲਓ ਜੀ, ਇੱਧਰ ਦੇਖ ਰਹੇ ਸੀ ਟੀਵੀ ਤੇ ਇੱਧਰ ਅੱਜ ਫੇਰ ਦੁਬਾਰਾ ਹੋ ਰਿਹਾ ਜੀ ਅਚਾਰ ਦਾ ਪ੍ਰੋਗਰਾਮ ਤਿਆਰ। ਅੱਜ ਫੇਰ ਨੂੰਹ ਸੱਸ ਬਹਿ ਕੇ ਲੱਗੀਆਂ ਕੱਟਣ ਅੰਬੀਆਂ ਅੱਜ। ਹਾਂ, ਅੱਜ ਆਪਾਂ ਆਪਾਂ ਅੱਜ ਨਾ ਕਟਾ ਕੇ ਦੇਖ ਕੇ ਲਿਆਏ ਸੀ ਅੰਬੀਆਂ ਨੂੰ।
ਪਲੇਟ ਲੈ ਕੇ ਆਈਓ ਕਿਚਨ ਚੋਂ।
ਅੱਜ ਹੋ ਗਈਆਂ ਨਾ ਸਾਫ਼ ਉਹਦਾ ਧੋਣ ਨਾਲ?
ਧੋਣ ਨਾਲ ਕਾਫੀ, ਮੈਂ ਮਲ ਮਲ ਕੇ ਧੋਤੀਆਂ ਤੇ ਥੋੜ੍ਹੀ ਥੋੜ੍ਹੀਆਂ ਰਹਿ ਗਈਆਂ, ਉਹ ਲਾ ਦਿੰਦੇ ਆ। ਹੁਣ ਕੀ ਕਰੀਏ, ਸਾਡੇ ਸਾਹਮਣੇ ਸਾਰੀ ਇੱਦਾਂ ਸੀ।
ਬਿਲਕੁਲ।
ਸ਼ੰਭੂ ਦੇ ਕਿੱਡੇ ਕਿੱਡੇ ਆਏ ਸੀ, ਇੰਨੇ ਇੰਨੀਆਂ।
ਉਹ ਤਾਂ ਨਿੱਕੀਆਂ ਨਿੱਕੀਆਂ ਅੰਬੀਆਂ ਸੀ ਅੱਜ ਉਹਦੇ ਕੋਲ।
ਕੰਮ ਦੀਆਂ ਨਹੀਂ ਸੀਗੀਆਂ ਉਹ।
ਆਹੋ। ਤੇ ਕੀ ਲਿਆ ਕੇ ਦਵਾਂ ਹੁਣ?
ਮੈਨੂੰ ਇੱਕ ਪਲੇਟ ਲਿਆ ਕੇ ਦਵੋ, ਆ ਪਾਈਏ ਛਿੱਲਾਂ ਜੀ ਮਾੜੇ ਮੋਟੇ।
ਚਲੋ, ਆਇਆ ਮੈਂ ਲੈ ਕੇ ਪਲੇਟ ਇੱਕ। ਲਓ ਜੀ, ਪਲੇਟ ਆਹੀ ਲੈ ਜਾਂਦੇ ਆ ਵੱਡੀ। ਹੈਂ, ਆ ਵੱਡੀ ਲੈ ਆਂਦੀ। ਲਓ ਜੀ, ਤੇ ਤੁਸੀਂ ਤੁਸੀਂ ਕੱਟੋ ਹੁਣ ਅੰਬ ਤੇ ਪਾਓ ਅਚਾਰ ਤੇ ਮੈਂ ਜਾਣਾ ਦੁਕਾਨੇ।
ਖਾ ਕੇ ਦੇਖਿਆ ਸੀ, ਤੁਸੀਂ ਕਿਹਾ ਸੀ ਮੈਂ ਉਹਦੇ ਵੇਲੇ ਵੀ ਇਦਾਂ ਦੀਆਂ ਹੀ ਆ।
ਖੱਟੀਆਂ ਹੀ ਆ, ਖੱਟੀਆਂ ਹੀ ਆ।
ਦੇਖੋ ਤਾਂ।
ਮੈਂ ਖਾ ਕੇ ਦੇਖੀ, ਮੈਂ ਨਹੀਂ ਖਾਣੀ ਹੁਣ, ਤੂੰ ਖਾ ਕੇ ਦੇਖ।
ਮੈਂ ਨਹੀਂ ਖਾਣੀ।
ਮੈਂ ਨਹੀਂ ਖਾਣੀ ਹੈਗੀ ਹੁਣ, ਖੱਟੀ ਆ, ਮੁੜ ਕੇ ਮੂੰਹ ਦਾ ਸਵਾਦ ਖਰਾਬ ਹੋ ਜਾਂਦਾ, ਹੋਰ ਤਰ੍ਹਾਂ ਦਾ ਹੋ ਜਾਂਦਾ।
ਮੈਂ ਜਿੱਦਾਂ ਦੀਆਂ ਮਰਜ਼ੀ ਆ, ਅਸੀਂ ਅਚਾਰ ਪਾ ਲੈਣਾ।
ਆਹਾ ਤੇ
ਆਪਾਂ ਏਦਾਂ ਕਰਾਂਗੇ, ਨਾਲੇ ਤਾਂ ਨਾ ਸ਼ਾਮੀ ਇਹ ਹੁਣ ਇਹਨੂੰ ਫੋਲ ਕੇ ਰੱਖ ਦਿੰਨੇ ਆ, ਨਾਲੇ ਤਾਂ ਸ਼ਾਮੀ ਇਹਦਾ ਸਾਰਾ ਸਮਾਨ ਲੈਣਾ, ਰਾਤੀ ਅਚਾਰ ਪਾ ਲੈਣਾ ਆ, ਤੇ ਨਾਲੇ ਆਪਾਂ ਗਰਮ ਮਸਾਲਾ ਲੈ ਕੇ ਆਈਏ ਸਬੂਤਾ।
ਆਹਾ ਚਲੋ ਠੀਕ, ਮੈਂ ਆਉਣਾ 6 ਵਜੇ ਫਿਰ। ਹੈ ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਕੱਟ ਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂ,
ਮੈਂ ਚੱਲਾਂ ਦੁਕਾਨ ਤੇ।
ਬੋਲਦੇ ਮੇਰੀ ਇੱਕ ਗੱਲ ਸੁਣੋ, ਜੇ ਆਪਾਂ ਉਹ ਆਸ਼ੂ ਦੀ ਦੁਕਾਨ ਤੇ ਚੱਲੀਏ, ਜਿੱਦਾਂ ਮਤਲਬ ਕਿ ਨਾ ਜਿੱਦਾਂ ਬੈੱਡ ਤੇ ਆਪਾਂ ਚੱਦਰ ਵਿਛਾਈ ਦੀ, ਇੱਕ ਨਾ ਇੱਦਾਂ ਚੌਰਸ ਜਿਹਾ ਮਿਲਦਾ ਆ, ਜਦੋਂ ਰੋਟੀ ਰੋਟੀ ਖਾਓ ਨਾ ਏਦਾਂ ਉਹ ਵਿਛਾ ਲਓ ਰੋਟੀ ਖਾਣ ਲੱਗਿਆ, ਉਹ ਇਹਦਾ ਉਹਦੇ ਉੱਤੇ ਤਾਂ ਪੋਲੀਥੀਨ ਜਿਹਾ ਲੱਗਾ ਹੁੰਦਾ, ਮੈਂ ਨਾ ਟੀਵੀ 'ਚ ਦੇਖਿਆ ਸੀਗਾ।
ਪੁੱਛ ਲਿਓ, ਪੁੱਛ ਲਿਓ, ਦੇਖ ਲਾਂਗੇ।
ਤੇ ਮੈਂ ਕਿਹਾ ਉਹ ਮਿਲਣਾ ਆ ਭਾਂਡਿਆਂ ਵਾਲੀ ਦੁਕਾਨ ਤੋਂ ਜਾਂ ਟੀਕੂ ਭਾਂਡਿਆਂ ਵਾਲੇ ਦੇ ਪੁੱਛ ਲਾਂਗੇ।
ਚਲੋ ਦੇਖ ਲਾਂਗੇ, ਦੇਖ ਲਾਂਗੇ, ਪੁੱਛ ਲਿਓ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਮੈਂ ਚੱਲਾਂ ਦੁਕਾਨੇ।
ਮੰਮੀ ਇੰਨੇ ਇੰਨੇ ਕੁ ਪੀਸ ਕਰ ਲਈਏ ਨਾ। ਠੀਕ, ਓਕੇ ਜੀ।
ਹੈ।
ਹਾਂਜੀ,
ਹਾਂਜੀ, ਮੈਂ ਕਿਹਾ ਬਾਹਰ ਤਾਂ ਧੁੱਪ ਨਿਕਲੀ, ਮੀਂਹ ਪੈਂਦੇ ਆ। ਮੈਂ ਕਿਹਾ ਇੱਥੇ ਪੱਖਾ ਚਲਾ ਕੇ ਟੇਬਲ ਸਾਫ਼ ਕਰਕੇ, ਕਾਟਨ ਦੀ ਚੁੰਨੀ ਸਾਫ਼ ਕੱਢ ਕੇ, ਸਾਫ਼ ਸਾਫ਼ ਸੀ ਧੋ ਕੇ ਰੱਖੀ ਹੋਈ ਚੁੰਨੀ ਕੱਢ ਕੇ ਇਹਦੇ ਉੱਤੇ ਪਾ ਤੇ ਪੱਖੇ ਨਾਲ ਹਵਾ ਰਾਤ ਨੂੰ ਸੌਣ ਲੱਗੇ ਪਾ ਲਵਾਂਗੇ, ਲੱਗ ਜਾਵੇ ਨਾ ਪੱਖੇ ਦੀ ਹਵਾ। ਇੱਥੇ ਦਰਵਾਜ਼ਾ ਬੰਦ ਕਰ ਦਿੰਨੇ ਆ, ਹਨਾ।
ਠੀਕ ਹੈ, ਚਲੋ ਇਹਨਾਂ ਨੂੰ ਰੈਸਟ ਕਰਨ ਦੋ ਹੁਣ।
ਚਲੋ ਜੀ, ਤੂੰ ਰੈਸਟ ਕਰ ਤੇ ਅਸੀਂ ਆਪਣੇ ਕੰਮ ਕਰ ਲਈਏ।
ਹੋਰ ਕੀ। ਹਾਂਜੀ, ਤੇ ਹੋਰ
ਆ ਧੋ ਧੋ ਕੇ ਰੱਖ ਦਈਏ, ਫਿਰ ਮੇਰਾ ਤਾਂ ਗਿੱਲਾ ਹੀ ਆ ਸਵੇਰ ਦਾ, ਮੈਂ ਸਿਰ ਨਹੀਂ ਸੁਕਾਇਆ ਆਪਣਾ।
ਹੋਰ ਕੀ, ਟਾਈਮ ਹੀ ਨਹੀਂ ਲੱਗਾ।
ਨਾ ਹੁਣ ਮੈਂ ਦੇਖਦੀ ਆ ਜਾ ਕੇ ਅੰਦਰ, ਫਿਰ ਮੈਂ ਖੋਲਦੀ ਆ ਵਾਲ।
ਹਾਂ,
ਪੱਲੂ ਚਲ ਗਈ ਆ ਟਿਊਸ਼ਨ, ਹੁਣ ਉਹਨੇ ਆਣਾ ਅੱਜ, ਉਹਨੇ ਆਲੂ ਬੈਂਗਣਾ ਸਬਜ਼ੀ ਖਾਧੀ, ਕਹਿੰਦੀ ਮੈਨੂੰ ਬਹੁਤ ਸਵਾਦ ਲੱਗੀ।
ਹਾਂਜੀ, ਹੋਰ ਕੀ, ਉਹ ਟਿਊਸ਼ਨ ਚਲੀ ਗਈ ਆ। ਹਾਂ, ਅੱਜ ਖਾ ਲਈ, ਦੋ ਵਾਰੀ ਲਈ ਉਹਨੇ।
ਮੈਂ ਸ਼ੁਕਰ ਤੈਨੂੰ ਸਵਾਦ ਲੱਗੀ ਭਰਾਵਾ।
ਕਹਿੰਦੀ ਪਾ ਦਿਓ ਸਵੇਰੇ ਟਿਫਨ 'ਚ ਵੀ।
ਹੋਰ ਹੋਰ ਟਿਫਨ 'ਚ ਵੀ ਕਹਿੰਦੀ ਪਾ ਦਈਓ।
ਚਲੋ ਠੀਕ ਆ, ਫਿਰ ਮਿਲਦੇ ਆ ਹਨਾ।
ਹੋਰ ਕੀ,
ਲਓ ਜੀ, ਇੱਧਰ ਟਾਈਮ 7 ਵੱਜ ਚੱਲੇ ਆ ਤੇ ਪਲਕ ਵੀ ਆ ਗਈ ਆ ਟਿਊਸ਼ਨ ਤੋਂ, ਪਲਕ ਅੰਦਰ ਆ। ਤੇ ਇੱਧਰ ਮਾਸੀ ਜੀ ਨੇ ਡਾਈ ਹੋਈ ਆ ਮਸ਼ੀਨ। ਹਾਂਜੀ, ਕਿੱਦਾਂ?
ਹੋਰ ਕੀ, ਸਬਜ਼ੀ ਸੁਬਜ਼ੀ ਮੈਂ ਕਿਹਾ ਬਣੀ ਪਈ ਆ ਤੇ ਆਪਾਂ ਆਪਣਾ ਕੰਮ ਕਰ ਲੈਂਦੇ ਆ।
ਹੋਰ ਹੋਰ ਕੀ, ਸਾਰੀਆਂ ਮੰਮੀਆਂ ਵਿਹਲੀਆਂ ਹੋ ਕੇ ਸੋ ਜਾਂਦੀਆਂ ਆ, ਸਾਡੀ ਮੰਮੀ ਵਿਹਲੀ ਹੋ ਕੇ ਮਸ਼ੀਨ ਲਾ ਲੈਂਦੀ।
ਸਾਡਾ ਵਲੌਗ ਬਣਾਉਣ ਦਾ ਬੜਾ ਟਾਈਮ ਵੀ ਨਹੀਂ ਲੱਗਦਾ ਹੈ।
ਹੋਰ ਕੀ, ਬਣਾਇਆ ਨਹੀਂ ਆਪਾਂ ਲੰਚ ਤੋਂ ਬਾਅਦ ਨਾ।
ਚਲੋ ਹੈ ਨਹੀਂ, ਅਸੀਂ ਫਿਰ ਰੋਟੀ ਤੋਂ ਬਾਅਦ ਵੀ ਬਣਾਇਆ ਹੀ ਨਹੀਂ ਹੈਗਾ। ਤੇਰੇ ਮਾਸੜ ਆਏ ਸੀ, ਚਾਹ ਪੀ ਕੇ ਗਏ ਆ, ਫਿਰ ਬਣਾਇਆ ਚੇਤਾ ਨਹੀਂ ਰਿਹਾ ਸਾਨੂੰ ਗੱਲਾਂ ਗੁੱਲਾਂ ਦੇ ਵਿੱਚ।
ਹਾਂ, ਹਾਂਜੀ, ਬਣਾਇਆ ਨਹੀਂ, ਯਾਦ ਨਹੀਂ। ਹੋਰ ਕੀ। ਤੇ
ਟਾਈਮ ਕਿੰਨਾ ਹੋ ਗਿਆ? ਟਾਈਮ
ਟਾਈਮ 7 ਵਜ ਚੱਲੇ, 6:45।
7 ਵੱਜ ਗਏ। ਬਾਪ ਰੇ, ਆਟਾ ਗੁੰਨਿਆ ਪਿਆ ਹੈ, ਬਸ ਫੁਲਕੇ ਲਾਣੇ ਆ ਕਰਕੇ ਫਿਰ ਬਣਾਉਂਦੇ ਆ ਰੋਟੀ।
ਹੋਰ ਕੀ। ਹੋਰ ਕੀ।
ਚਲੋ ਜੀ, ਮਿਲਦੇ ਆ ਫਿਰ ਡਿਨਰ 'ਚ।
ਹਾਂਜੀ।
ਲਓ ਜੀ, ਟਾਈਮ ਹੋ ਗਿਆ ਜੀ 7:45 ਤੇ ਇੱਧਰ ਅਚਾਰ ਪਾਇਆ ਹੋਇਆ ਸੁੱਕਣਾ। ਤੇ ਹਾਂਜੀ, ਚੱਲੀਏ ਆਪਾਂ? ਚਲੋ ਆਓ ਫਿਰ ਸਮਾਨ ਲੈ ਆਈਏ ਜੀ ਅਸੀਂ ਅਚਾਰ ਦਾ। ਮਾਂ ਆਏ ਫਿਰ ਅਸੀਂ ਅਚਾਰ ਦਾ ਸਮਾਨ ਲੈ ਆਈਏ ਹੈਂ। ਚਲੋ ਆ ਜਾਓ। ਹੋਰ ਹੋਰ ਦੁੱਧ ਵੀ ਨਾਲ ਹੀ ਫੜ ਲੈਂਦੇ ਆ। ਚਲੋ ਆ ਜਾਓ।
ਬਾਰ-ਬਾਰ ਨਹੀਂ ਜਾਉਂਦਾ ਵੀ ਯਾਰ।
ਓਕੇ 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 ਜੀ। ਲਓ ਜੀ, ਇੱਧਰ ਟਾਈਮ ਹੋ ਗਿਆ ਜੀ 8:30 ਤੇ ਪਹਿਲਾਂ ਆਪਾਂ ਲੱਗਿਆ ਜੀ ਰੋਟੀ ਪਾਣੀ ਦਾ ਕੰਮ ਕਰਨ, ਫੇਰ ਪਾਵਾਂਗੇ ਜੀ ਅਚਾਰ, ਹਨਾ?
ਹਾਂ, ਅਚਾਰ ਮੈਂ ਕਿਹਾ ਬਾਅਦ ਚੋਂ ਪਾਉਂਦੇ ਆ, ਪਹਿਲਾਂ ਰੋਟੀ ਦਾ ਨਿਬੇੜ ਲਈਏ।
ਬਾਅਦ ਚੋਂ ਪਾਉਂਦੇ ਆ। ਤੇ ਰੋਟੀ ਉਹੀ ਬੈਂਗਣ ਨਾਲ?
ਹੋਰ ਕਿਆ, ਉਹਦੇ ਆਲੂ ਬੈਂਗਣ।
ਓਕੇ ਓਕੇ, ਬੈਂਗਣ ਬਹੁਤ ਸਵਾਦ ਬਣਿਆ, ਜਿੰਨੇ ਸਵਾਦ ਬਣੇ ਆ ਨਾ ਬੈਂਗਣ, ਪੁੱਛੋ ਕੁਝ ਨਾ। ਪਲਕ ਕੀ ਕਰ ਰਹੀ ਆ?
ਪਲਕ ਬੈਠੀ ਆ ਅੰਦਰ।
ਦੇਖਾਂ। ਮੋਟੀ, क्या कर रही हो? कैसी हो?
ਉਹ ਦੇਖੋ।
क्या?
ਉਹ ਵੇਟ ਆ ਨਹੀਂ, ਉਹ ਵੇਟ ਕਰ ਰਹੀ ਹੈ ਹੋ ਜਾਵੇ ਚਾਰਜ।
ਅੱਛਾ, ਲੈਪਟਾਪ?
ਲੈਪਟਾਪ।
ਅੱਛਾ, ਲੈਪਟਾਪ ਚਾਰਜ ਲਾਇਆ ਆ। ਓਕੇ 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 ਓਕੇ, ਚਲੋ।
ਫੋਨ ਦੇਖ ਨਹੀਂ ਹੁੰਦਾ ਯਾਰ।
ਅੱਖ ਦੁਖਦੀ ਆ? ਚਲੋ ਕੋਈ ਗੱਲ ਨਹੀਂ, ਹੋ ਜਾਣੀ ਠੀਕ। ਰੋਟੀ ਖਾ ਲਈ, ਖਾਣੀ ਆ?
ਰੋਟੀ ਮੈਂ ਢਿੱਡ ਭਰਿਆ, ਪੋਹਾ ਖਾ ਲਿਆ ਸ਼ਾਮ।
ਪੋਹਾ ਖਾ ਲਿਆ, ਚਲੋ। ਇਹ ਪੱਲੂ ਨੇ ਨਹੀਂ ਖਾਣੀ ਹੈ ਨਾ? ਆਹੋ, ਕਹਿੰਦੀ ਮੈਂ ਪੋਹਾ ਖਾ ਲਿਆ ਆ। ਤੇ ਚਲੋ ਮਿਲਦੇ ਆ ਜੀ ਰੋਟੀ ਪਾਣੀ ਦਾ ਕੰਮ ਖਤਮ ਕਰਕੇ, ਬਣੇ ਰਹੀਓ ਸਾਡੇ ਬਲੌਗ ਨਾਲ ਜੀ ਫਿਰ।
ਗਰਮ ਹੋ ਜਵੇ।
ਹੋਰ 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 ਜੀ, ਰੋਟੀ ਆ ਗਈ ਸਾਡੀ ਬੈਂਗਣਾ ਦੀ ਸਬਜ਼ੀ ਦੇ ਨਾਲ।
ਮੈਂ ਪਰੌਂਠੀ ਲੈਣੀ ਯਾਰ, ਮੈਂ ਇੱਕ ਵਾਰ ਇੱਧਰੋਂ ਲੈ।
ਪਰੌਂਠੀਆਂ ਬਣਾਈਆਂ?
ਨਹੀਂ ਨਹੀਂ,
ਅੱਛਾ, ਉਹਨੇ ਬਣਾਈ ਪਰੌਂਠੀ, ਆਪਾਂ ਰੋਟੀ। ਠੀਕ ਆ, ਠੀਕ ਆ, ਠੀਕ ਆ, ਬਿਲਕੁਲ ਬਿਲਕੁਲ। ਚਲੋ ਠੀਕ ਆ ਜੀ।
ਕਹਿੰਦੀ ਮੈਂ ਤੈਨੂੰ ਤੁਹਾਡਾ ਬੁਰਕੀ ਲੈਣੀ ਆ ਇੱਕ, ਮੈਂ ਕਿਹਾ ਲੈ ਲਾ ਵੀ।
ਦਹੀਂ ਦੇ ਨਾਲ। ਤੇ ਉਹ ਪਰੌਂਠੀ ਦੀ ਬੁਰਕੀ ਲੈਣ ਫਿਰ ਉੱਧਰ ਚਲ ਗਈ ਆ।
ਕੋਈ ਨਹੀਂ।
ਚਲੋ ਲੈ ਲਓ, ਕੋਈ ਗੱਲ ਨਹੀਂ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਅੱਜ ਲਾਈਵ ਵੀ ਹੋਣਾ ਆਪਾਂ।
ਹੈਂ?
ਲਾਈਵ ਵੀ ਹੋਣਾ ਅੱਜ, ਹਾਂ, 9:30 ਵਜੇ। ਰੋਟੀ ਕਿੱਦਾਂ ਫੇ? ਚਲੋ ਦਹੀਂ ਲਾ ਕੇ ਬੁਰਕੀ ਇੱਕ ਲੈਣੀ ਆ, ਮਾਂ ਕੋ ਇੱਕ ਬੁਰਕੀ ਲੈਣੀ ਆ, ਚਾਹੇ ਜਿੰਨਾ ਮਰਜ਼ੀ ਰੱਜੀ ਹੋਵੇ, ਹਨਾ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ ਸਾਡੇ। ਜੀ ਟਾਈਮ ਹੋ ਚੱਲਾ 8:45 ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਲਓ ਜੀ, ਇੱਧਰ ਲੱਗੇ ਆ ਜੀ ਹੁਣ ਨੂੰਹ ਸੱਸ ਦੋਨੋਂ ਜਣੀਆਂ ਪਾਉਣ ਅਚਾਰ। ਲਓ ਜੀ, ਦੇਖੋ।
ਪਿਛਲੇ ਸਾਲ ਮੈਂ ਪਾਇਆ ਸੀ, ਸ਼ਾਇਦ ਅਸੀਂ ਮੰਮੀ ਪਾਉਗੀ।
ਹਾਂ, ਸਭ ਤੋਂ ਪਹਿਲਾਂ ਅੰਬ ਪਾ ਲੈਣੇ ਪਰਾਤ 'ਚ ਸਾਰੇ। ਠੀਕ ਹੈ ਜੀ, ਚਲੋ ਜਿੰਨੇ ਵੀ ਪੈਂਦੇ।
ਹੈਂ? ਰੂਬਲ ਪੁੱਤ, ਇੱਕ ਕੰਮ ਕਰ।
ਆਹ ਮਸਾਲਾ ਕਿਹੜਾ ਕਿਹੜਾ ਵਿੱਚ ਪਾਇਆ ਜੀ ਇਹਦੇ ਤੁਸੀਂ?
ਇਹਦੇ ਵਿੱਚ ਹੈਗੇ ਆ ਮੇਥੇ, ਸੌਂਫ ਤੇ ਕਲੌਂਜੀ।
ਮੇਥੇ, ਸੌਂਫ ਤੇ ਕਲੌਂਜੀ।
ਹਲਦੀ ਵਾਲਾ ਪੈਕਟ ਵੀ ਕੱਢ ਲਿਆ ਤੇ ਇੱਕ ਮਿਰਚ ਵਾਲਾ ਮੈਂ ਲੈ ਆਈ ਆ।
ਮਿਰਚ ਵਾਲਾ। ਠੀਕ ਆ।
ਹਲਦੀ ਵਾਲਾ, ਹਾਂ ਹਾਂ, ਡਰੰਮੀ ਜਿਹੜਾ ਪਿਆ ਉਹ ਪੈਕਟ ਕੱਢ ਕੇ ਲਿਆ, ਵੱਡਾ, ਉਹ ਚ ਪਾਉਂਦੇ ਆ।
ਲਓ ਜੀ, ਬਾਕੀ ਤੁਹਾਨੂੰ ਦਿਖਾਣੇ ਆ ਜੀ ਫਿਰ। ਸਭ ਤੋਂ ਪਹਿਲਾਂ ਮਸਾਲਾ ਪਾ ਲਿਆ ਜੀ।
ਹਾਫ ਹਾਫ ਆਪਾਂ ਲੈਣੇ, ਹਾਫ ਹਾਫ, ਕਿਉਂਕਿ 5 ਕਿਲੋ ਆ।
ਆਹੋ। ਹਾਂ, ਆਪਾਂ ਇਦਾਂ ਕਰਨਾ ਨਾ, ਇੱਕੋ ਵਾਰੀ ਜਿਹੜਾ ਪਹਿਲਾਂ ਹਾਫ ਬਣਾਉਣਾ ਆਪਾਂ ਉਹੀ ਦਿਖਾ ਦੇਣਾ ਬਸ। ਲਓ ਜੀ, ਮਸਾਲਾ ਪਾ ਕੇ ਸਾਰਾ ਰਲਾ ਲੈਣਾ ਚੰਗੀ ਤਰ੍ਹਾਂ ਇਹਨੂੰ।
ਤੁਸੀਂ ਆਪਣੇ ਹਿਸਾਬ ਦੇ ਨਾਲ ਜਿੱਦਾਂ ਮਰਜ਼ੀ ਮਸਾਲੇ ਪਾ ਸਕਦੇ, ਕਿਉਂਕਿ ਅਸੀਂ ਤਾਂ ਜ਼ਿਆਦਾ ਪਾਈਦੇ ਆ।
ਹਾਂ, ਨਹੀਂ, ਮਸਾਲਾ ਜ਼ਿਆਦਾ, ਜਿੰਨਾ ਮਸਾਲਾ ਹੋਵੇ ਓਨਾ ਵਧੀਆ ਲੱਗਦਾ ਸਗੋਂ।
ਕਈ ਤਾਂ ਪੀਹ ਕੇ ਪਾ ਲੈਂਦੇ ਮਸਾਲਾ, ਅਸੀਂ ਤਾਂ ਸਾਬਤੇ ਪਾਉਂਦੇ।
ਹਾਂ, ਨਹੀਂ ਨਹੀਂ, ਉਹ ਮਸਾਲਾ ਸਾਬਤਾ ਹੀ ਵਧੀਆ ਲੱਗਦਾ ਇਦਾਂ ਜਿਹੜਾ ਪਾਇਆ ਹੋਵੇ। ਲਓ ਜੀ, ਮਸਾਲਾ ਰਲਾਉਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਹਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕੀ ਕਰਨਾ।
ਥੈਲੀ ਨਵੀਂ ਵਾਲੀ ਕੱਢ ਲਈ ਆ।
ਮਿਰਚਾਂ ਪਾਓ।
ਲਓ ਜੀ, ਸਭ ਤੋਂ ਪਹਿਲਾਂ ਪਾ ਲਈਆਂ ਮਿਰਚਾਂ ਜੀ, ਲਾਲ ਮਿਰਚ।
ਬਸ।
ਪਾ ਲਓ, ਪਾ ਲਓ, ਚਲ।
ਠੀਕ ਆ।
ਪਾ ਲਓ।
ਫਿਰ ਇਸ ਤੋਂ ਬਾਅਦ ਹਲਦੀ, ਤੇ ਹਲਦੀ ਦੇ ਨਾਲ ਪਾਉਣਾ ਆਪਾਂ ਲੂਣ, ਹਨਾ?
ਹਲਦੀ ਪਾ।
ਤਿੰਨ ਚੀਜ਼ਾਂ ਇਕੱਠੀਆਂ ਪਾ ਲੈਣੀਆਂ।
ਹੋਰ ਕੀ।
ਰੂਬਲ ਕਿਚਨ ਚ ਆ।
ਚਲ ਬਸ ਕਰ।
ਲਓ ਜੀ, ਹਲਦੀ।
ਇਹ ਖੰਡ ਵਾਲਾ ਡੱਬਾ ਵੀ ਦੇ ਜਾ।
ਖੰਡ ਵੀ ਪਾਈ ਦੀ ਆ?
ਥੋੜੀ ਜਿਹੀ ਪਾਈ ਦੀ।
ਥੋੜੀ ਜਿਹੀ ਪਾਈ ਦੀ।
ਓਕੇ। ਲਓ ਜੀ, ਇੱਧਰ ਨਮਕ ਵੀ ਆ ਗਿਆ ਜੀ।
ਪਾਵਾਂ ਮੈਂ?
ਹੋਰ ਹੋਰ ਪਾ ਦਿਓ ਨਮਕ ਵੀ।
ਜ਼ਿਆਦਾ?
ਪਾ ਦੇ, ਪਾ ਦੇ, ਪਾ ਦੇ। ਥੋੜਾ ਜਿਹਾ ਰੱਖਣਾ, ਬਸ ਪਾ ਦੇਣਾ ਸਾਰੇ।
ਬਸ।
ਹੋਰ।
ਨਮਕ ਜ਼ਿਆਦਾ ਪਾਓ ਤੇ ਅਚਾਰ
ਲਓ ਜੀ।
ਹਾਂ, ਫਿਰ ਅਚਾਰ ਖਰਾਬ ਨਹੀਂ ਹੁੰਦਾ ਨਮਕ ਜ਼ਿਆਦਾ
ਖਰਾਬ ਨਹੀਂ ਹੁੰਦਾ ਹੈਗਾ।
ਅੱਛਾ, ਨਮਕ ਜ਼ਿਆਦਾ ਪਾਉਣ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ।
ਪਾਓ। ਅਚਾਰ ਖਰਾਬ ਨਹੀਂ ਹੁੰਦਾ। ਹੁਣ ਪਾਓ ਵਿੱਚ ਤੇਲ।
ਲਓ ਜੀ, ਸਭ ਤੋਂ ਪਹਿਲਾਂ ਅੰਬ ਦੇ ਵਿੱਚ ਮਸਾਲਾ ਪਾ ਕੇ, ਲੂਣ ਮਿਰਚ ਤੇ ਉਹ ਪਾ ਕੇ ਦੇ ਵਿੱਚ ਪਾ ਦੇਣਾ ਸਰੋਂ ਦਾ ਤੇਲ। ਲਓ ਜੀ, ਇੱਧਰ ਹੋ ਗਿਆ ਜੀ।
ਪੂਰੀ ਬੋਤਲ ਪਾ ਦਈਏ ਨਾ?
ਹਾਂ, ਪਾ ਦਿਓ।
ਇਹ ਦੇਖ ਕੇ ਹਿਸਾਬ ਨਾਲ।
ਤੇ ਇਹਨੂੰ ਹੁਣ ਚੰਗੀ ਤਰ੍ਹਾਂ ਰਲਾ ਲੈਣਾ, ਰਲਾ ਲੈਣਾ, ਹਨਾ?
ਹਾਂ, ਰਲਾ ਲਓ।
ਰਲਾ ਕੇ ਫਿਰ ਦਿਖਾਉਂਦੇ ਆ ਇਸ ਤੋਂ ਬਾਅਦ ਕੀ ਕਰਦੇ ਆ। ਉਸ ਤੋਂ ਬਾਅਦ ਥੋੜੀ ਜਿਹੀ ਪਾਉਣੀ ਆ ਜੀ ਖੰਡ।
ਥੋੜੀ ਜਿਹੀ ਪਾਣੀ ਇਹਦੇ ਵਿੱਚ।
ਚਲੋ।
ਬਸ ਕਿਉਂ ਪਾਵਾਂ ਥੋੜੀ ਜਿਹੀ?
ਬਸ ਬਸ ਬਸ।
ਖੰਡ ਥੋੜੀ ਪਾਉਣੀ ਹੁੰਦੀ, ਖੰਡ ਜ਼ਿਆਦਾ ਨਹੀਂ ਪਾਉਣੀ ਜੀ।
ਥੋੜੀ ਪਾਈ ਦੀ।
ਤੇ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਤੇ
ਭਾਂਡਾ ਛੋਟਾ ਨਹੀਂ ਮੰਮੀ, ਸਹੀ ਆ।
ਸਹੀ ਹੈ, ਕੋਈ ਨੀ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਬਿਆਮ ਚ ਪਾ ਲੈਣਾ, ਹਨਾ?
ਤਾਂ ਹੀ ਤੇ ਹਾਂ, ਵੀ ਅੰਬ ਚ ਪਾ ਲੈਣਾ, ਫਿਰ ਬਾਅਦ ਚੋਂ ਤੇਲ ਉੱਪਰ ਦੀ ਪਾ ਦੇਣਾ ਨਾ।
ਚਲੋ, ਬਾਅਦ ਚ ਉੱਪਰ ਦੀ ਤੇਲ ਪਾ ਕੇ ਤੇ ਧੁੱਪੇ ਰੱਖਣਾ।
ਇਹਨੂੰ ਲਵਾਵਾਂਗੇ ਚਾਰ ਪੰਜ ਧੁੱਪਾਂ, ਇਹਨੂੰ ਕੋਠੇ ਰਹਿਣ ਦੇਣਾ ਆ। ਜਿਹੜਾ ਘਰ ਥੱਲੇ ਖਾ, ਇਹਨੂੰ ਛੇੜਨਾ ਨਹੀਂ ਹੈਗਾ।
ਹਾਂ,
ਜਿਹੜਾ ਘਰ ਖਾਣ ਲਈ ਹੈ ਨਾ ਅਚਾਰ ਪਾਉਣਾ, ਉਹ ਥੋੜਾ ਜਿਹਾ ਲਿਆ ਕੇ ਨਾ ਅਲੱਗ ਪਾਣਾ, ਕਿਉਂਕਿ ਇਹਨੂੰ ਹੱਥ ਨਹੀਂ ਲਾਉਣਾ ਵੇ ਧੁੱਪਾਂ ਲਵਾ ਕੇ।
ਚਲੋ ਠੀਕ ਹੈ ਜੀ।
ਲਿਆਓ ਕਰੋ ਫਿਰ।
ਲਓ ਜੀ, ਇੱਧਰ ਹੁਣ ਪਾ ਦੇਣਾ ਇਹਨੂੰ ਬਿਆਮ ਦੇ ਵਿੱਚ ਤੇ ਫੇਰ ਲਵਾ ਕੇ ਇਹਦੀਆਂ ਧੁੱਪਾਂ ਤੇ ਫੇਰ ਖਾਣ ਜੋਗਾ ਹੋ ਜਾਣਾ ਜੀ।
ਅਸੀਂ ਐਤਕੀ ਇੱਥੇ ਬੈਠ ਗਏ ਸਿੱਧੇ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਬਾਕੀ ਦਾ ਵੀ ਅਸੀਂ ਪਾ ਲਈਏ ਹੁਣ। ਇੱਧਰ ਅਚਾਰ ਸਾਡਾ ਹੋ ਗਿਆ ਫਾਈਨਲ। ਬਿਆਮ ਦੇਖੋ ਪੂਰਾ ਭਰ ਗਿਆ ਤੇ ਆਹ ਵਧ ਗਿਆ, ਇੰਨਾ ਕੁ ਅਚਾਰ ਵਧ ਗਿਆ।
ਬਸ ਡਿੱਗ ਜਾਂਦਾ। ਆਹ ਦੇਖ ਕੇ ਮਾੜਾ ਜਿਹਾ।
ਤੇ ਚਲੋ ਹੁਣ ਇਹਨੂੰ ਰੱਖਾਂਗੇ ਧੁੱਪੇ ਧੱਪੇ।
ਹੋਰ ਇਹਨੂੰ ਧੁੱਪ ਲਵਾ ਦੇਣੀ ਆ ਨਾ।
ਤੇ ਚਲੋ ਤੁਸੀਂ ਪਹਿਲਾਂ ਬਲੌਗ ਦਾ।
ਜੇ ਵੀ ਕਹਿੰਦੇ ਆ ਨਾ ਅਚਾਰ ਨੂੰ ਨਾ ਭਾਵੇਂ ਮੀਂਹ 'ਚ ਰੱਖ ਦਵੋ,
ਹਾਂ
ਮੀਂਹ ਵਿੱਚ ਪੈ ਜਾਓ,
ਕੁੱਟ ਕੇ ਬੰਦ ਕਰ ਦਵੋ ਇਹਨੂੰ, ਇਹਦੇ ਤੇ ਮੀਂਹ ਵੀ ਪੈ ਜਾਵੇ ਨਾ
ਹਾਂ, ਆਹੋ,
ਕੋਈ ਹਰਜਾ ਨਹੀਂਗਾ।
ਤਾਂ ਵੀ ਇਹਦਾ ਕੋਈ ਹਰਜ ਨਹੀਂ ਹੈਗਾ ਇਹਦੇ ਤੇ।
ਹਾਂ, ਇਹ ਤਾਂ ਮੈਨੂੰ ਪਤਾ, ਇਹ ਤਾਂ ਮੈਨੂੰ ਪਤਾ।
ਹਾਂ, ਆ ਥੋੜਾ ਆ 5 ਕਿਲੋ ਸੀਗਾ, ਥੋੜਾ ਜਿਹਾ ਵੱਧ ਗਿਆ ਆ।
ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ, ਪਾਣੀ ਜਾਂ ਆਟੇ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ।
ਇਹਨੂੰ ਮੈਂ ਏਦਾਂ ਕਰਕੇ ਜੇ ਥੱਲੇ ਬਹਿ ਗਿਆ ਨਾ, ਬਹਿ ਜਾਣਾ, ਫਿਰ ਇਹਦੇ ਚ ਪਾ ਦਾਂ।
ਹੂੰ ਹੋਰ ਚਲੋ ਤੁਸੀਂ ਬਲੌਗ ਦਾ ਕਰ ਦਿਓ ਐਂਡ।
ਇੱਕ ਮਿੰਟ, ਇਹ ਢੱਕਣ ਨਹੀਂ ਸਹੀ ਲੱਗਦਾ ਨਾ, ਉਹ ਬਾਹਰ ਰੱਖ ਨਹੀਂ,
ਉਹ ਬਾਅਦ ਚ ਲੱਗੂਗਾ, ਹੌਲੇ ਰਾਹ ਇਹਨੂੰ ਹਿਸਾਬ ਨਾਲ ਲਾਉਣਾ ਪੈਂਦਾ ਇਹਨੂੰ। ਰੁਕ ਜਾ, ਬਾਅਦ ਚ ਲਾਉਂਦੇ ਫਿਰ।
ਬਹੁਤਾ ਜ਼ਿਆਦਾ ਕੱਸ ਕੇ ਨਾ ਲਾਈਓ, ਫਿਰ ਇਹਨੂੰ ਖੁੱਲਣਾ ਨਹੀਂ ਇਹ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਲੌਗ ਦਾ ਕਰੋ ਐਂਡ ਤੁਸੀਂ ਪਹਿਲਾਂ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਆਖਿਰ ਅੱਗੇ ਅਚਾਰ ਪਾ ਹੀ ਲਿਆ, ਕੱਲ ਦਾ ਹੀ ਰੋਲਦਾ ਆ।
ਪਾ ਹੀ ਲਿਆ ਜੀ, ਚਲੋ। ਹਾਂ, ਠੀਕ ਹੈ ਜੀ, ਮਿਲਦੇ ਆ ਜੀ ਨਵੇਂ ਬਲੌਗ 'ਚ।
ਚਲੋ ਚਲੋ ਹੈ ਹੋਰ, ਚਲੋ ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.